ਕੰਪਲੀਟ ਹੋ ਚੁੱਕੇ ਆ। ਆ ਦੋਨੇ ਟਾਪੇ ਖੋਲ੍ਹੇ ਸੀਗੇ ਆਪਾਂ ਸਿੰਗਲ ਪੂਰਾ ਤੇ ਕਰਕੇ ਫਿਰ ਤੁਹਾਨੂੰ ਦਿਖਾਉਨੇ ਆ ਵੀਰ ਮੇਰੇ। ਲੱਗਾ ਹੋਇਆ ਵੀਰ ਸਾਡਾ, ਤੁਹਾਨੂੰ ਦਿਖਾਉਨੇ ਰਿਜ਼ਲਟ ਬਾਅਦ
ਭਾਜੀ ਆ ਗਏ ਆ।
ਟਰੈਕਟਰ ਦਾ ਹਲੇ ਅੱਧਾ ਕੰਮ ਰਹਿ ਗਿਆ ਆ,
ਪੈਂਡਿੰਗ ਚ ਪਾਇਆ,
ਪੈਂਡਿੰਗ ਚੱਲ ਰਿਹਾ। ਸਾਡਾ ਚੇਲਾ ਜੀ ਆ ਰਹੇ ਆ, ਲੱਗੇ ਆ ਲਾਉਣ, ਪਰ ਚੇਲਾ ਜੀ ਤੁਸੀਂ ਲਾਉਣੀ, ਮੈਂ ਲਾਉਣੀ ਆ ਇਹ।
ਲਓ ਜੀ, ਇੱਧਰ ਹੁਣ ਕੋਚ ਸਾਹਿਬ ਆਪ ਹੋਏ ਮੂਹਰੇ।
ਕੰਪਲੀਟ ਕਰਤਾ ਜੇ। ਸੋਹਣਿਆ ਦੇਖ ਤਾਂ ਇੱਧਰ ਮਨਿੰਦਰ ਭਾਈ ਨੇ ਸਾਰੀ ਗੱਲਬਾਤ ਕਰਾਤੀ ਆ। ਥੋੜ੍ਹਾ ਬਹੁਤਾ ਜਿਹੜਾ ਰਹਿ ਗਿਆ ਉਹ ਵੀ ਕਰਾ ਦੇਣਾ ਵਾ। ਚੈੱਕ ਕਰਿਓ, ਮੈਂ ਉੱਤਰ ਕੇ ਦਿਖਾਉਣਾ ਤੁਹਾਨੂੰ। ਓ ਬਾਬੇ, ਚੈੱਕ ਕਰੋ ਸ਼ਾਈਨਿੰਗ ਬ੍ਰੋ ਮੇਰਿਓ। ਲਾਗਿਓਂ ਦਿਖਾਉਣਾ ਤੁਹਾਨੂੰ ਮੈਂ। ਦੇਖੋ ਜੀ, ਐਨ ਓਕੇ ਹੋਇਆ ਵਾ, ਫਿੱਟ ਕਰਨ ਵਾਲਾ ਰਹਿੰਦਾ ਆ, ਬਾਕੀ ਕੰਪਲੀਟ ਹੋ ਚੁੱਕਾ ਵਾ ਅੱਧਾ। ਆਹ ਵਾਲੇ ਪੈਨਲ ਰਹਿੰਦੇ ਆ, ਥੱਲੇ ਮੀਟਰ ਤੇ ਸਮੋਕ ਰਹਿੰਦੀ ਆ ਮੇਰਾ ਵੀਰ। ਉਹ ਕੰਪਲੀਟ ਕਰਕੇ ਫੇਰ ਤੁਹਾਨੂੰ ਦਿਖਾਵਾਂਗੇ। ਮਨਿੰਦਰ ਭਾਈ ਨੇ ਐਡਜਸਟ ਕਰਾਤੀ ਹੈ। ਮਨਿੰਦਰ ਭਾਈ, ਦੇਖ ਲਓ ਮੇਰੇ ਵੀਰੋ, ਕਿੱਦਾਂ ਚਮਕਣ ਡਿਆ ਅੰਡਿਆਂ ਵਾਂਗੂ। ਆਹ ਸਟਿੱਕਰ ਚੈੱਕ ਕਰੋ। ਆ ਪੂਰਾ ਲੈਮੀਨੇਸ਼ਨ ਕੀਤਾ ਟਾਪਾ। ਇਹ ਆ ਸਾਰਾ ਕੁਛ ਹੈਂ ਬਾਈ ਜੀ। ਲੈ ਤੇ ਮਗਰਾਟ ਮਗਰੂਟ ਤੇ ਵਿਛਾਉਣ ਲਈ ਸਮਾਨ ਸਾਰਾ ਹੈ। ਚੱਕ ਦੋ ਕੰਮ ਨੂੰ ਫਿਰ, ਰਹਿ ਗਿਆ ਜਿਹੜਾ ਥੋੜ੍ਹਾ ਬਹੁਤਾ। ਚੰਨ ਭਾਜੀ, ਕਰੋ ਤਿਆਰੀਆਂ। ਆ ਆਪਣੀ ਵੀਰੇ ਸ਼ਾਪ ਆ। ਆ ਆਪਣੀ ਮਸ਼ੀਨ ਤੇ ਆ ਆਪਣਾ ਪੀਸੀ। ਚਲੋ ਕਰੋ ਪੈਕਿੰਗ।